ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਦਾ ਪੰਜਾਬ ਦੇ ਵਕੀਲਾਂ ਤੋਂ ਭਰੋਸਾ ਗਿਆ ਏ ਉੱਠ। ਅਰਸ਼ਦੀਪ ਕਲੇਰ, ਜਿਹੜੇ ਕਿ Bikram Singh Majithia ਦੇ ਸੀ ਵਕੀਲ, ਉਹਨਾਂ ਦੀ ਜਗ੍ਹਾ ਤੇ ਕੀਤਾ ਇੱਕ ਨਵਾਂ ਵਕੀਲ ਹਾਇਰ, ਜਿਹਨੂੰ ਕਿ ਦਿੱਤੀ ਗਈ ਹੈ ਇੱਕ ਮੋਟੀ ਰਕਮ, ਤੇ ਉਸ ਵਕੀਲ ਨੇ ਵੀ Bikram Singh Majithia ਨੂੰ ਜ਼ਮਾਨਤ ਦੀ ਗਰੰਟੀ ਦਿੱਤੀ ਹੈ। ਆਖਰ ਉਹ ਕਿਹੜਾ ਵਕੀਲ ਹੈ ਜਿਹਨੂੰ ਅਰਸ਼ਦੀਪ ਕਲੇਰ ਦੀ ਜਗ੍ਹਾ ਤੇ ਹਾਇਰ ਕੀਤਾ ਗਿਆ ਤੇ ਉਹਨੂੰ ਮੋਟੀ ਰਕਮ ਦਿੱਤੀ ਗਈ, ਤੇ ਨਾਲ ਹੀ ਨਾਲ ਉਸ ਵਕੀਲ ਨੇ Bikram Singh Majithia ਨੂੰ ਜ਼ਮਾਨਤ ਦੀ ਗਰੰਟੀ ਵੀ ਦੇ ਦਿੱਤੀ? ਆਖਰ ਉਹ ਵਕੀਲ ਕਿਹੜਾ ਵੈ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਵੀਡੀਓ ਬਹੁਤ ਇੰਟਰਸਟਿੰਗ ਤੇ ਵਧੀਆ ਵਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਜਿਨ੍ਹਾਂ ਨੂੰ ਆਪਣੇ ਹੀ ਵਕੀਲਾਂ ਤੇ ਭਰੋਸਾ ਨਹੀਂ ਰਿਹਾ, ਉਹਨਾਂ ਨੇ ਬੰਗਲੌਰ ਤੋਂ ਜਿਵੇਂ ਇੱਕ ਨਾਮੀ ਵਕੀਲ ਜਿਹੜਾ ਕਿ ਵਿਜੀਲੈਂਸ ਔਰ ਦੂਜੇ ਪਾਸੇ ਈਡੀ ਦਾ ਮਾਹਰ ਵਕੀਲ, ਜਿਹੜਾ ਕਿ ਇਹਨਾਂ ਕੇਸਾਂ ਨੂੰ ਨਿਪਟਾਉਂਦਾ ਰਿਹਾ ਔਰ ਵੱਡੇ ਪੱਧਰ ਦੇ ਉੱਤੇ ਗੱਲ ਕੀ ਧਰੀ ਉਹਨਾਂ ਦੇ ਸਾਹਮਣੇ ਕਿ ਮੇਰੀ ਬੇਲ ਹੋ ਜਾਣੀ ਚਾਹੀਦੀ ਹੈ, ਕਿਉਂਕਿ ਆਪਣੇ ਜਿਹੜੇ ਵਕੀਲ ਅਰਸ਼ਦੀਪ ਕਲੇਰ ਔਰ ਬਾਕੀ ਹੋਰ ਜਿਹੜੇ ਦੋ ਵਕੀਲ ਨੇ Bikram Singh Majithia ਦੇ, ਉਹਨਾਂ ਤੋਂ ਦਰਅਸਲ ਦੇ ਵਿੱਚ Bikram Singh Majithia ਦਾ ਭਰੋਸਾ ਕਿਵੇਂ ਉੱਠ ਗਿਆ। ਉਹਨਾਂ ਨੇ ਵੀ ਇੱਕ ਨਵੀਂ ਚਾਲ ਖੇਡ ਦਿੱਤੀ ਹੈ ਬਿਕਰਮ ਮਜੀਠੀਆ ਦੇ ਨਾਲ ਔਰ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਿਹਾ ਹਾਂ। Bikram Singh Majithia ਦੀ ਬੇਲ ਪੱਕੀ ਹੈ, ਕਿਉਂਕਿ ਉਹ ਵਕੀਲ ਹੈ ਜਿਹੜਾ ਪੰਜਾਬ ਦੇ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਲੋਕ ਅਕਸਰ ਉਸ ਵਕੀਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਉਸ ਵਕੀਲ ਨੇ ਬਹੁਤ ਵੱਡੇ ਵੱਡੇ ਕੇਸ ਸੁਲਝਾਏ ਔਰ Bikram Singh Majithia ਨੇ ਉਸ ਵਕੀਲ ਨੂੰ ਕਰੋੜਾਂ ਦੀ ਕਹਿੰਦੇ ਜੀ ਉਸ ਨੂੰ ਫੀਸ ਦੇ ਦਿੱਤੀ ਗਈ ਹੈ। ਹੁਣ Bikram Singh Majithia ਨੂੰ ਬੇਲ ਤੇ ਲਿਆਉਣ ਵਾਲਾ ਵਕੀਲ ਕੌਣ ਹੈ, ਉਹਦਾ ਤੁਹਾਨੂੰ ਨਾਮ ਵੀ ਦੱਸਾਂਗੇ ਔਰ ਦੂਜੇ ਪਾਸੇ ਉਸ ਵਕੀਲ ਨੇ ਪੂਰੀ ਸਰਕਾਰ ਨੂੰ ਚੁਣੌਤੀ ਦੇ ਦਿੱਤੀ ਗਈ ਹੈ, ਕਿਉਂਕਿ ਉਹ ਈਡੀ ਤੇ ਵਿਜੀਲੈਂਸ ਬਿਊਰੋ ਦੇ ਪੂਰੇ ਮਾਹਰ ਵਕੀਲ ਨੇ, ਜਿਨ੍ਹਾਂ ਨੂੰ ਹਰ ਇੱਕ ਕੁੰਡੀ, ਹਰ ਇੱਕ ਦਾਅ ਪੇਚ ਖੇਡਣ ਦਾ ਪੂਰਾ ਤਰੀਕਾ ਪੁਰਾਣਾ ਹੈ। ਤਾਂ ਉਸ ਵਕੀਲ ਨੂੰ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਮੰਨਿਆ ਗਿਆ ਕਿ ਹੁਣ ਇਸ ਵਕੀਲ ਦੇ ਕੋਲ Bikram Singh Majithia ਦਾ ਕੇਸ ਚਲਿਆ ਗਿਆ, ਜਿਹੜਾ ਕਿ ਹੁਣ ਉਹਦੀ ਬੇਲ ਨੂੰ ਪੱਕੇ ਤੌਰ ਤੇ ਦਾਅਵਾ ਕਰ ਦਿੱਤਾ ਕਿ Bikram Singh Majithia ਬੇਲ ਤੇ ਛੁੱਟਣ ਜਾ ਰਹੇ ਨੇ। ਇਹ ਦਾਅਵਾ ਕਿਹਨੇ ਕੀਤਾ? ਉਹਨਾਂ ਦੇ ਹੀ ਦਰਅਸਲ ਉਸ ਵਕੀਲ ਨੇ ਜਿਨ੍ਹਾਂ ਨੂੰ ਕਰੋੜਾਂ ਦੇ ਵਿੱਚ ਫੀਸ ਦੇ ਦਿੱਤੀ ਗਈ ਹੈ। ਤਾਂ ਹੁਣ ਪਹਿਲੀ ਤੁਹਾਡੇ ਸਾਹਮਣੇ ਮੈਂ ਖਬਰ ਇਹੀ ਧਰੂੰਗਾ ਕਿ Bikram Singh Majithia ਦਾ ਵਕੀਲ ਕੌਣ ਹੈ ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਪਹਿਲੇ ਵਕੀਲ ਜਿਹੜੇ ਹਰ ਰੋਜ਼ ਕੇਸ ਦੇ ਉੱਤੇ ਬੋਲਦੇ ਸੀ, ਹਰ ਰੋਜ਼ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਆਪਣੀ ਗੱਲ ਧਰਦੇ ਸੀ, ਇੱਕ ਇਹਨਾਂ ਦੇ ਅਰਸ਼ਦੀਪ ਕਲੇਰ ਨੇ ਜਿਹੜੇ, ਉਹ ਤਾਂ ਕਹਿੰਦੇ ਜੀ ਇਹਨਾਂ ਦੇ ਮੁੱਖ ਬੁਲਾਰੇ ਵੀ ਨੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਬਿਕਰਮ ਮਜੀਠੀਆ ਦਾ ਵਿਸ਼ਵਾਸ ਕਿਸ ਕਦਰ ਇਹਨਾਂ ਵਕੀਲਾਂ ਤੋਂ ਉੱਠ ਗਿਆ। ਐਸਾ ਕੀ ਕਰ ਦਿੱਤਾ ਉਹਨਾਂ ਵਕੀਲਾਂ ਨੇ ਕਿ ਬਿਕਰਮ ਮਜੀਠੀਆ ਨੂੰ ਉਹਨਾਂ ਤੇ ਭਰੋਸਾ ਨਹੀਂ ਰਿਹਾ?
ਤਾਂ ਹੁਣ ਪਹਿਲੀ ਖਬਰ ਹੈ ਕਿ ਬਿਕਰਮ ਮਜੀਠੀਆ ਦੀ ਬੇਲ ਕਰਵਾਉਣ ਵਾਲੇ ਵਕੀਲ ਦਾ ਨਾਮ ਕੀ ਹੈ? ਸ਼ੰਕਰ ਹੈਗੜੇ, ਯਾਨੀ ਕੌਣ ਹੈ? ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਲੱਗਦਾ ਹੈ Bikram Singh Majithia ਨੂੰ ਪੰਜਾਬ ਦੇ ਵਕੀਲਾਂ ਤੇ ਜਾਂ ਤਾਂ ਵਿਸ਼ਵਾਸ ਨਹੀਂ ਹੈ ਤੇ ਜਾਂ ਕੋਈ ਸੀਨੀਅਰ ਐਡਵੋਕੇਟ ਬਿਕਰਮ ਮਜੀਠੀਆ ਦਾ ਕੇਸ ਲੈਣ ਤੋਂ ਮੁਨਕਰ ਨੇ ਜਾਂ ਚਾਹੁੰਦੇ ਨਹੀਂ। ਕੋਈ ਨਾ ਕੋਈ ਕਾਰਨ ਜ਼ਰੂਰ ਹੈ। ਇਸ ਗੱਲ ਦਾ ਜ਼ਿਕਰ ਅਸੀਂ ਕਈ ਵਾਰੀ ਆਪਣੇ ਐਪੀਸੋਡ 'ਚ ਕਰ ਚੁੱਕੇ ਹਾਂ ਕਿ ਅਜੇ ਤੱਕ ਕੋਈ ਸੀਨੀਅਰ ਐਡਵੋਕੇਟ ਮਜੀਠੀਆ ਲਈ ਅਪੀਅਰ ਕਿਉਂ ਨਹੀਂ ਹੋਇਆ, ਨਾ ਤਾਂ ਡੀਏ ਦੇ ਕੇਸ ਵਿੱਚ, ਨਾ ਬਿਕਰਮ ਮਜੀਠੀਆ ਦੀਆਂ ਜੇਲ੍ਹ 'ਚ ਮਿਲਣ ਵਾਲੀਆਂ ਸਹੂਲਤਾਂ ਨੂੰ ਲੈ ਕੇ ਤੇ ਜਾਂ ਉਹਦੀ ਜ਼ਮਾਨਤ ਕਰਾਉਣ ਲਈ ਅੱਜ ਤੱਕ ਕੋਈ ਵੀ ਸੀਨੀਅਰ ਵਕੀਲ ਪੰਜਾਬ ਹਰਿਆਣਾ ਹਾਈ ਕੋਰਟ ਦਾ ਖੜਾ ਨਹੀਂ ਹੋਇਆ ਮਜੀਠੀਏ ਦੇ ਹੱਕ 'ਚ। ਬਿਕਰਮ ਮਜੀਠੀਆ ਦਾ ਜ਼ਮਾਨਤ ਦਾ ਕੇਸ ਲੱਗਾ ਸੀ ਪਹਿਲੀ ਤਰੀਕ।
ਤਾਂ ਸੁਣ ਲਿਆ ਪੰਜਾਬ ਵਾਲੇ, Bikram Singh Majithia ਨੇ ਬੰਗਲੌਰ ਤੋਂ ਇੱਕ ਵਕੀਲ ਸੱਦ ਲਿਆ, ਯਾਨੀ ਉਸ ਨੇ ਕਿਹਾ ਕਿ ਮੇਰੀ ਜ਼ਮਾਨਤ ਪੱਕੇ ਤੌਰ ਤੇ ਹੋਣੀ ਚਾਹੀਦੀ ਹੈ ਤੇ ਜਿਹੜੇ ਮੇਰੇ ਵਾਲੇ ਵਕੀਲ ਯਾਨੀ ਪੰਜਾਬ ਦੇ ਖੁਦ ਇਹਨਾਂ ਦਾ ਹੀ ਇੱਕ ਮੇਨ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਹੈ ਜਿਹੜੇ, ਹੁਣ ਉਹ ਵੀ ਪਿੱਛੇ ਰਹਿ ਗਏ ਨੇ। ਯਾਨੀ ਬਿਕਰਮ ਸਿੰਘ ਮਜੀਠੀਆ ਔਰ ਉਹਨਾਂ ਦੇ ਪਰਿਵਾਰ ਨੂੰ ਭਰੋਸਾ ਨਹੀਂ ਹੈ ਇਸ ਗੱਲ ਦੇ ਉੱਤੇ ਕਿ ਬਿਕਰਮ ਮਜੀਠੀਆ ਦੀ ਬੇਲ ਹੋ ਜਾਵੇ। ਹੁਣ ਉਹਨੂੰ ਤੜਫ ਕੀ ਲੱਗੀ ਹੈ? ਦਰਅਸਲ ਦੇ ਵਿੱਚ ਇਹ ਸੋਚਣ ਵਾਲੀ ਗੱਲ ਹੈ ਕਿਉਂਕਿ ਬਹੁਤ ਸਾਰੇ ਦਿਨ ਬੀਤ ਗਏ ਨੇ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਹੁਣ ਅਸੀਂ ਬਿਕਰਮ ਮਜੀਠੀਆ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਕਹਿੰਦੇ ਜੀ ਹੁਣ ਉਹ ਅੰਦਰ ਬਹੁਤ ਜ਼ਿਆਦਾ ਤੰਗੀ ਮਹਿਸੂਸ ਕਰ ਰਿਹਾ, ਉਹ ਕਹਿੰਦਾ ਹੁਣ ਮੈਂ ਜੇਲ੍ਹ ਦੇ ਵਿੱਚੋਂ ਰਿਹਾ ਹੋਣਾ ਚਾਹੁੰਦਾ। ਤਾਂ ਬਿਕਰਮ ਸਿੰਘ ਮਜੀਠੀਆ ਨੂੰ ਕੀ ਬੰਗਲੌਰ ਦੇ ਜਿਹੜੇ ਵਕੀਲ ਨੇ ਸ਼ੰਕਰ ਹੇਗੜੇ, ਯਾਨੀ ਉਹ ਕੀ ਉਹਨੂੰ ਰਿਹਾ ਕਰਵਾ ਦੇਣਗੇ? ਸਵਾਲ ਬਹੁਤ ਵੱਡਾ, ਕਿਉਂਕਿ ਪੰਜਾਬ ਦੀ ਸਰਕਾਰ ਔਰ ਪੂਰਾ ਪੰਜਾਬ ਇੱਕ ਪਾਸੇ ਖੜਾ ਹੈ, ਪੂਰਾ ਪ੍ਰਸ਼ਾਸਨ ਵੀ ਇੱਕ ਪਾਸੇ ਖੜਾ ਹੈ, ਕਿਉਂਕਿ ਇਹਨਾਂ ਲੋਕਾਂ ਤੋਂ ਪੰਜਾਬ ਦੀ ਪੁਲਿਸ ਪੱਕੇ ਤੌਰ ਤੇ ਦੋ ਸੌ ਪਰਸੈਂਟ ਅੱਕ ਚੁੱਕੀ ਹੈ, ਜੇਲ੍ਹ ਦਾ ਪ੍ਰਸ਼ਾਸਨ ਵੀ ਅੱਕ ਚੁੱਕਿਆ ਹੈ, ਕਿਉਂਕਿ ਹਰ ਰੋਜ਼ ਹਰ ਰੋਜ਼ ਡਿਮਾਂਡ ਧਰੀ ਜਾਂਦੀ ਹੈ। ਕਹਿੰਦੇ ਜੀ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣਾ, ਤੇ ਫਿਰ ਪੰਜਾਬ ਦੇ ਵਿੱਚੋਂ ਪਤਾ ਨਹੀਂ ਕਿੰਨੇ ਸਾਰੇ ਕੈਦੀ ਬੰਦ ਨੇ। ਹਰ ਰੋਜ਼ ਕਿਸੇ ਪਰਿਵਾਰ ਨੂੰ ਦੇਖਿਆ ਕਦੇ ਜੇਲ੍ਹਾਂ ਦੇ ਵਿੱਚ ਜਾਂਦਾ ਤਾਂ ਇਹ ਪਰਿਵਾਰ ਰੋਜ਼-ਰੋਜ਼ ਕਹਿੰਦੇ ਜੀ ਸਾਨੂੰ ਬਿਕਰਮ ਮਜੀਠੀਆ ਦੇ ਨਾਲ ਮਿਲਣਾ, ਸਾਨੂੰ ਬਿਕਰਮ ਮਜੀਠੀਆ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਪੰਜਾਬ ਦੀ ਸਰਕਾਰ ਇਹਨਾਂ ਦਾ ਰਵੱਈਆ ਦੇਖ ਕੇ ਹੋਰ ਵੀ ਅੱਕ ਗਈ ਆ।
ਇਸ ਕਰਕੇ Bikram Singh Majithia ਨੂੰ ਕੋਈ ਵੀ ਜ਼ਮਾਨਤ ਦਾ ਪ੍ਰਾਵਧਾਨ ਨਹੀਂ ਹੈ, ਕਿਉਂਕਿ ਦੂਜੇ ਪਾਸੇ ਜੇਕਰ ਬਿਕਰਮ ਮਜੀਠੀਆ ਨੂੰ ਸਰਕਾਰ ਜਾਂ ਅਦਾਲਤ ਛੱਡਦੀ ਹੈ ਕਿਸੇ ਵੀ ਆਧਾਰ ਦੇ ਉੱਤੇ, ਤਾਂ ਫਿਰ ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ ਪੰਜਾਬ ਦੇ ਕਾਨੂੰਨ ਦੇ ਵਿਰੁੱਧ ਹੋ ਜਾਣੀ ਹੈ। ਕਿਉਂ? ਕਿਉਂਕਿ ਅਕਸਰ ਪੰਜਾਬ ਦੇ ਲੋਕਾਂ ਦੀ ਇੱਕੋ ਹੀ ਆਵਾਜ਼ ਹੈ ਕਿ Bikram Singh Majithia ਬਹੁਤ ਵੱਡਾ ਚਿੱਟੇ ਦਾ ਤਸਕਰ ਹੈ, ਇਹਨੂੰ ਜੇਲ੍ਹ ਦੇ ਅੰਦਰ ਤਾਂ ਰੱਖਣਾ ਜ਼ਰੂਰੀ ਹੈ, ਕਿਉਂਕਿ ਜੇਕਰ ਇਹੋ ਜਿਹੇ ਤਸਕਰ ਬੰਦ ਰਹਿਣਗੇ ਤਾਂ ਪੰਜਾਬ ਦੀ ਸੇਫਟੀ ਲਈ ਬਹੁਤ ਵੱਡਾ ਭਲਾ ਹੈਗਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਜਾਂ ਇਹਨਾਂ ਦੇ ਅਰਸ਼ਦੀਪ ਕਲੇਰ ਇਹਨੂੰ ਕਢਾਉਣ ਦੇ ਵਿੱਚ ਨਾਕਾਮ ਨੇ। ਇਸ ਕਰਕੇ ਉਹਨੇ ਹੁਣ ਡਿਮਾਂਡ ਧਰੀ ਹੈ ਕਰੋੜਾਂ ਦੀ, ਜਿਹੜੀ ਕਿ ਫੀਸ ਦਿੱਤੀ ਗਈ ਹੈ ਬੰਗਲੌਰ ਦੇ ਇੱਕ ਜਿਹੜਾ ਕਿ ਸ਼ੰਕਰ ਹੇਗੜੇ ਵਕੀਲ ਹੈ ਉਹਨੂੰ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਜਿਹੜਾ ਸ਼ੰਕਰ ਹੇਗੜੇ ਬੰਗਲੌਰ ਦਾ ਵਕੀਲ ਹੈ, ਨਾਮੀ ਵਕੀਲ ਹੈ, ਉਹਨੂੰ ਪੂਰਾ ਪੰਜਾਬ ਹੀ ਨਹੀਂ ਬਲਕਿ ਮੈਂ ਪਹਿਲਾਂ ਵੀ ਦੱਸਿਆ ਕਿ ਪੂਰਾ ਦੇਸ਼ ਭਰ ਉਸ ਨੂੰ ਜਾਣਦਾ ਕਿ ਵਕੀਲ ਬੜਾ ਤਜਰਬੇਦਾਰ ਹੈ। ਵਕੀਲ ਹੁਣ Bikram Singh Majithia ਨੂੰ ਕਢਾਉਣ ਦੀ ਯਾਨੀ ਬਾਹਰ ਲਿਆਉਣ ਦੀ ਕੋਸ਼ਿਸ਼ ਕਰਨੀ ਹੈ ਕਿ ਪੱਕੀ ਜ਼ਮਾਨਤ ਬਿਕਰਮ ਮਜੀਠੀਆ ਦੀ ਹੋ ਜਾਵੇ। ਪਰ ਦੂਜੇ ਪਾਸੇ ਭਾਈ ਸਰਕਾਰ ਖੜੀ ਹੈ, ਪੰਜਾਬ ਦੇ ਲੋਕ ਖੜੇ ਨੇ। ਜੇਕਰ ਉਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਜ਼ਮਾਨਤ ਮਿਲ ਗਈ ਤੇ ਪੰਜਾਬ ਦੇ ਅੰਦਰ ਇੱਕ ਹਾਹਾਕਾਰ ਜਿਹੀ ਮੱਚਣੀ ਹੈ, ਇਹ ਤੁਹਾਡੇ ਸਾਹਮਣੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲਿਓ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Bikram Singh Majithia ਜਿਹੜੇ ਕਿ ਜਦੋਂ ਗ੍ਰਿਫਤਾਰ ਹੋਏ ਸੀ ਤੇ ਉਦੋਂ ਦਾਅਵੇ ਕਰਦੇ ਸੀ ਕਿ ਮੈਂ ਬਹੁਤ ਜਲਦ ਬਾਹਰ ਆ ਜਾਵਾਂਗਾ, ਪਰ ਹੁਣ ਕਿੰਨੀ ਦੇਰ ਹੋ ਗਈ, ਹਜੇ ਤੱਕ ਬਾਹਰ ਨਹੀਂ ਆਉਂਦੇ। ਤੇ Bikram Singh Majithia ਦਾ ਹੁਣ ਪੰਜਾਬ ਦੇ ਵਕੀਲਾਂ ਤੋਂ ਭਰੋਸਾ ਉੱਠ ਗਿਆ। Bikram Singh Majithia ਨੇ ਅਰਸ਼ਦੀਪ ਕਲੇਰ ਦੀ ਜਗ੍ਹਾ ਤੇ ਇੱਕ ਹੋਰ ਵਕੀਲ ਹਾਇਰ ਕਰ ਲਿਆ ਵੈ। ਉਹਨੇ ਬੰਗਲੌਰ ਤੋਂ ਇੱਕ ਵਕੀਲ ਹਾਇਰ ਕੀਤਾ ਹੈ ਜਿਹਦਾ ਨਾਂ ਸ਼ੰਕਰ ਹੇਗੜੇ ਹੈ। ਤੇ Bikram Singh Majithia ਜਿਹੜਾ ਕਿ ਬੜੇ ਦਾਅਵੇ ਕਰਦਾ ਸੀ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਕਿ ਮੈਂ ਬਹੁਤ ਜਲਦ ਬਾਹਰ ਆ ਜਾਵਾਂਗਾ, ਪਰ ਹੁਣ ਕਿੰਨੀ ਦੇਰ ਹੋ ਗਈ ਬਾਹਰ ਨਹੀਂ ਆਉਣ ਦਿਆ। ਤੇ Bikram Singh Majithia ਦਾ ਹੁਣ ਪੰਜਾਬ ਦੇ ਵਕੀਲਾਂ ਤੋਂ ਭਰੋਸਾ ਉੱਠ ਗਿਆ ਵੈ। ਹੁਣ ਅਰਸ਼ਦੀਪ ਕਲੇਰ ਦੀ ਜਗ੍ਹਾ ਤੇ Bikram Singh Majithia ਨੇ ਬੰਗਲੌਰ ਦਾ ਇੱਕ ਵਕੀਲ ਕਰ ਲਿਆ ਸ਼ੰਕਰ ਹੇਗੜੇ। ਤੇ ਸੁਣਿਆ ਇਹ ਵੀ ਜਾ ਰਿਹਾ ਹੈ ਕਿ ਸ਼ੰਕਰ ਹੇਗੜੇ ਨੂੰ Bikram Singh Majithia ਨੇ ਕਰੋੜਾਂ ਰੁਪਈਆਂ 'ਚ ਫੀਸ ਦਿੱਤੀ ਹੈ ਤੇ ਸ਼ੰਕਰ ਹੇਗੜੇ ਨੇ ਵੀ ਇਸ ਚੀਜ਼ ਦੀ ਜ਼ਮਾਨਤ ਦਿੱਤੀ ਹੈ, ਗਰੰਟੀ ਦਿੱਤੀ ਹੈ ਕਿ ਤੁਹਾਡੀ ਜ਼ਮਾਨਤ ਕਨਫਰਮ ਹੋ ਜਾਏਗੀ, ਤੁਸੀਂ ਬਾਹਰ ਆ ਜਾਓਗੇ। ਇਹ ਗੱਲ ਕਨਫਰਮ ਕਰਤੀ ਉਹਨੇ, ਕਿਉਂਕਿ ਸ਼ੰਕਰ ਹੇਗੜੇ ਈਡੀ ਤੇ ਵਿਜੀਲੈਂਸ ਦੇ ਜਿਹੜੇ ਕੇਸ ਹੈ ਉਹਨਾਂ ਦੇ ਮਾਹਰ ਸਮਝੇ ਜਾਂਦੇ ਹੈ ਕਿ ਉਹਨਾਂ ਨੇ ਇੰਜ ਦੇ ਕੇਸ ਬਹੁਤ ਜ਼ਿਆਦਾ ਲੜੇ ਹੈ।
ਹੁਣ ਦੇਖਣਾ ਇਹ ਹੈ ਵੀਰੋ, ਇੱਕ ਪਾਸੇ ਸ਼ੰਕਰ ਹੇਕੜੇ, ਜਿਹੜਾ ਕਿ ਬਹੁਤ ਹੀ ਮੰਨਿਆ ਤੰਨਿਆ ਵਕੀਲ ਹੈ, ਬੰਗਲੌਰ ਦਾ ਵਕੀਲ ਹੈ, ਤੇ ਉਹ ਸੁਣਿਆ ਹੈ ਕਿ ਈਡੀ ਤੇ ਜਿਹੜੇ ਵਿਲੀ ਵਿਜੀਲੈਂਸ ਦੇ ਕੇਸ ਹੁੰਦੇ ਆ, ਉਹਦੇ ਵਿੱਚ ਉਹ ਮਾਹਰ ਹੈ। ਜਿਸ ਬੰਦੇ ਦਾ ਉਹ ਕੇਸ ਫੜ ਲੈਂਦਾ ਵਾ, ਉਹਨੂੰ ਉਹ ਜ਼ਮਾਨਤ ਕਰਵਾ ਕੇ ਹਟਦਾ ਵਾ। ਹੁਣ ਦੇਖਣਾ ਇਹ ਹੈ ਕਿ ਇੱਕ ਪਾਸੇ ਪੰਜਾਬ ਦੀ ਸਰਕਾਰ ਖੜੀ ਹੈ ਤੇ ਪੰਜਾਬ ਦੀ ਆਵਾਮ ਖੜੀ ਹੈ। ਹੁਣ ਦੂਸਰੇ ਪਾਸੇ Bikram Singh Majithia ਨੇ ਇੱਕ ਬੜਾ ਹੀ ਤਗੜਾ ਵਕੀਲ ਕਰ ਲਿਆ ਵਾ, ਜਿਹੜਾ ਕਿ ਮਾਹਿਰ ਸਮਝਿਆ ਜਾਂਦਾ ਇਹਨਾਂ ਕੇਸਾਂ ਦਾ, ਤੇ ਉਹਨੇ ਜ਼ਮਾਨਤ ਕਰਾਉਣ ਦੀ ਗਰੰਟੀ ਵੀ ਦੇ ਦਿੱਤੀ ਹੈ। ਹੁਣ ਆਪਾਂ ਇਹ ਦੇਖਣਾ ਹੈ ਕਿ ਪੰਜਾਬ ਦੀ ਆਵਾਮ ਜਾਂ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਕਿਸ ਤਰ੍ਹਾਂ Bikram Singh Majithia ਨੂੰ ਅੰਦਰ ਰੱਖਦੀ ਹੈ, ਕਿਸ ਤਰ੍ਹਾਂ ਜਿਹੜੇ ਉਹਨਾਂ ਦੇ ਕੋਲ, ਪੰਜਾਬ ਦੀ ਸਰਕਾਰ ਦੇ ਕੋਲ ਐਵੀਡੈਂਸ ਹੈ, ਕਿਸ ਤਰ੍ਹਾਂ ਦਿੰਦੀ ਹੈ, ਤਾਂ ਕਿ ਅਗਰ ਉਹ ਐਵੀਡੈਂਸ, ਸਬੂਤ ਜਿਹੜੇ ਆ ਪੁਖਤਾ ਹੋਣਗੇ, ਪੱਕੇ ਹੋਣਗੇ, ਤੇ ਫਿਰ Bikram Singh Majithia ਕਦੀ ਵੀ ਬਾਹਰ ਨਹੀਂ ਆ ਸਕਦਾ। ਤੇ ਜਿੰਨਾ ਮਰਜ਼ੀ ਭਾਵੇਂ ਸ਼ੰਕਰ ਹੇਕੜੇ ਕੀ ਕੋਈ ਹੋਰ ਵੀ ਤਗੜਾ ਵਕੀਲ ਆ ਜੇ, ਉਹ ਵੀ ਆਣ ਕੇ ਜ਼ੋਰ ਲਾ ਲੇ, ਤੇ ਉਹ ਬਾਹਰ ਨਹੀਂ ਆ ਸਕਦਾ। ਇਹ ਹੁਣ ਦੇਖਣਾ ਹੈ ਕਿ ਕੌਣ ਜਿੱਤਦਾ ਵੈ, ਕਿਉਂਕਿ ਪੰਜਾਬ ਦੀ ਸਰਕਾਰ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੈ, ਉਹ ਵੀ ਆਪਣਾ ਫੁੱਲ ਜ਼ੋਰ ਲਾ ਰਹੇ ਹੈ, ਤੇ ਉਹਨਾਂ ਕੋਲ ਜ਼ਾਹਰੀ ਗੱਲ ਸਬੂਤ ਵੀ ਹੋਣਗੇ। ਤੇ ਜਦੋਂ ਸਬੂਤ ਕੀ ਹੈਗੇ ਆ, ਜਿਹੜੇ ਕੋਈ ਜਰਾਇਮ ਕੀਤੇ ਆ Bikram Singh Majithia ਨੇ, ਉਹਦੇ ਅਗਰ ਸਬੂਤ ਹੈ ਤੇ ਫਿਰ ਇਹਦਾ ਬਚਣਾ ਮੁਸ਼ਕਿਲ ਹੈ, ਫਿਰ ਇਹ ਬਾਹਰ ਨਹੀਂ ਆ ਸਕਦਾ, ਭਾਵੇਂ ਜਿੱਡਾ ਮਰਜ਼ੀ ਵਕੀਲ ਹੋ ਜਾਏ, ਕਿਉਂਕਿ ਜਿਹੜੇ ਜੁਰਮ ਕੀਤੇ ਤੇ ਉੱਤੋਂ ਉਹਨਾਂ ਸਬੂਤ ਵੀ ਹੈ, ਤੇ ਫਿਰ ਸਜ਼ਾ ਕਨਫਰਮ ਹੈ, ਮਿਲਣੀ ਮਿਲਣੀ ਹੈ। ਤੇ ਪੰਜਾਬ ਦੀ ਆਵਾਮ ਦੀ ਵੀ ਇਹੀ ਮੰਗ ਹੈ ਕਿ Bikram Singh Majithia ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤੇ ਇਹਦੇ ਘਰਾਂ ਉੱਤੇ, ਇਹਨਾਂ ਦੇ ਘਰਾਂ ਉੱਤੇ ਵੀ ਪੀਲਾ ਪੰਜਾ ਚੱਲੇ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।